ਅੱਜ ਦੀ ਵੀਡੀਓ ਮੁਆਬੀ ਬਗਾਵਤ ਵਿਰੁੱਧ ਲੜ ਰਹੇ ਤਿੰਨ ਰਾਜਿਆਂ ਦੀ ਕਹਾਣੀ ਤੇ ਆਧਾਰਿਤ ਹੈ। ਜਦੋਂ ਇਜ਼ਰਾਈਲ ਦਾ ਰਾਜਾ ਯੋਰਾਮ, ਯਹੂਦਾ ਦਾ ਰਾਜਾ ਯਹੋਸ਼ਾਫਾਟ ਅਤੇ ਅਦੋਮ ਦਾ ਰਾਜਾ ਮੋਆਬ ਦੇ ਵਿਰੁੱਧ ਇਕਜੁੱਟ ਹੋਏ, ਤਾਂ ਉਹਨਾਂ ਨੂੰ ਸਖਤ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਫਿਰ ਵੀ ਪਰਮੇਸ਼ਵਰ ਨੇ ਯਹੂਦਾ ਨਾਲ ਉਹਨਾਂ ਦੇ ਗੱਠਜੋੜ ਦਾ ਸਨਮਾਨ ਕੀਤਾ, ਉਹਨਾਂ ਦੀਆਂ ਫੌਜਾਂ ਲਈ ਪਾਣੀ ਪ੍ਰਦਾਨ ਕੀਤਾ ਅਤੇ ਉਹਨਾਂ ਨੂੰ ਜਿੱਤ ਪ੍ਰਦਾਨ ਕੀਤੀ। ਕੀ ਤੁਸੀਂ ਕਦੇ ਅਜਿਹੀ ਸਥਿਤੀ ਦਾ ਸਾਹਮਣਾ ਕੀਤਾ ਹੈ ਜਿੱਥੇ ਤੁਸੀਂ ਪੂਰੀ ਤਰ੍ਹਾਂ ਤਿਆਰ ਨਹੀਂ ਸੀ ਅਤੇ ਨਿਰਾਸ਼ ਮਹਿਸੂਸ ਕੀਤਾ ਸੀ? ਮੁਆਬੀ ਬਗਾਵਤ ਦਾ ਸਾਹਮਣਾ ਕਰਨ ਵਾਲੇ ਤਿੰਨ ਰਾਜਿਆਂ, ਇਜ਼ਰਾਈਲ ਦੇ ਯੋਰਾਮ, ਯਹੂਦਾ ਦੇ ਯਹੋਸ਼ਾਫਾਟ ਅਤੇ ਅਦੋਮ ਦੇ ਰਾਜੇ ਦੀ ਕਹਾਣੀ ਵਿਸ਼ਵਾਸ ਅਤੇ ਏਕਤਾ ਵਿੱਚ ਇੱਕ ਸ਼ਕਤੀਸ਼ਾਲੀ ਸਬਕ ਦਿੰਦੀ ਹੈ। ਅਹਾਬ ਦੇ ਪੁੱਤਰ ਯੋਰਾਮ ਨੇ ਆਪਣਾ ਰਾਜ ਸਵੈ ਮਹੱਤਤਾ ਤੇ ਸਥਾਪਿਤ ਕੀਤਾ ਸੀ, ਜਿਸ ਕਾਰਨ ਮੁਆਬੀਆਂ ਨੇ ਬਗਾਵਤ ਕੀਤੀ ਜੋ ਇਜ਼ਰਾਈਲੀ ਦਬਦਬੇ ਤੋਂ ਥੱਕ ਗਏ ਸਨ। ਬਗਾਵਤ ਨੂੰ ਖਤਮ ਕਰਨ ਲਈ ਇੱਕ ਬੇਤਾਬ ਕੋਸ਼ਿਸ਼ ਵਿੱਚ ਯੋਰਾਮ ਨੇ ਯਹੋਸ਼ਾਫਾਟ ਅਤੇ ਅਦੋਮ ਦੇ ਰਾਜੇ ਦੀ ਮਦਦ ਲਈ। ਜਿਵੇਂ ਹੀ ਉਹ ਲੜਾਈ ਵੱਲ ਵਧ ਰਹੇ ਸਨ, ਉਹਨਾਂ ਦੀਆਂ ਸਾਂਝੀਆਂ ਫੌਜਾਂ ਕਠੋਰ ਮਾਰੂਥਲ ਵਿੱਚ ਪਾਣੀ ਤੋਂ ਭੱਜ ਗਈਆਂ। ਆਪਣੇ ਡਰ ਅਤੇ ਨਿਰਾਸ਼ਾ ਵਿੱਚ ਰਾਜਿਆਂ ਨੇ ਪਰਮੇਸ਼ਵਰ ਦੇ ਨਬੀ ਅਲੀਸ਼ਾ ਦੀ ਸਲਾਹ ਮੰਗੀ। ਅਲੀਸ਼ਾ ਯੋਰਾਮ ਪ੍ਰਤੀ ਆਪਣੀ ਸ਼ੁਰੂਆਤੀ ਝਿਜਕ ਦੇ ਬਾਵਜੂਦ ਯਹੋਸ਼ਾਫਾਟ ਦੀ ਵਫ਼ਾਦਾਰੀ ਦੇ ਕਾਰਨ ਪਰਮੇਸ਼ਵਰ ਦੀ ਅਗਵਾਈ ਲੈਣ ਲਈ ਸਹਿਮਤ ਹੋ ਗਿਆ। ਪਰਮੇਸ਼ਵਰ ਨੇ ਪਾਣੀ ਦੇ ਚਮਤਕਾਰੀ ਪ੍ਰਬੰਧ ਅਤੇ ਜਿੱਤ ਦੇ ਵਾਅਦੇ ਨਾਲ ਜਵਾਬ ਦਿੱਤਾ। ਅਗਲੀ ਸਵੇਰ ਵਾਦੀ ਪਾਣੀ ਨਾਲ ਭਰ ਗਈ, ਜਿਸ ਨਾਲ ਫੌਜਾਂ ਅਤੇ ਜਾਨਵਰਾਂ ਨੂੰ ਤਾਜ਼ਗੀ ਮਿਲੀ। ਮੁਆਬੀਆਂ ਨੇ ਸੂਰਜ ਚੜ੍ਹਦੇ ਸਮੇਂ ਪਾਣੀ ਨੂੰ ਲਹੂ ਵਾਂਗ ਲਾਲ ਦਿਖਾਈ ਦਿੰਦੇ ਵੇਖ ਕੇ ਗਲਤੀ ਨਾਲ ਸੋਚਿਆ ਕਿ ਰਾਜੇ ਇੱਕ ਦੂਜੇ ਤੇ ਹਮਲਾ ਕਰ ਗਏ ਹਨ ਅਤੇ ਹਾਰ ਗਏ ਹਨ। ਮੁਆਬੀਆਂ ਤੇ ਹਮਲਾ ਕੀਤਾ ਗਿਆ ਅਤੇ ਇਜ਼ਰਾਈਲ, ਯਹੂਦਾ ਅਤੇ ਅਦੋਮ ਦੀਆਂ ਇਕਜੁੱਟ ਫੌਜਾਂ ਨੇ ਉਹਨਾਂ ਨੂੰ ਹਰਾਇਆ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਪਰਮੇਸ਼ਵਰ ਉਹਨਾਂ ਲੋਕਾਂ ਦਾ ਸਨਮਾਨ ਕਰਦਾ ਹੈ ਜੋ ਉਸ ਨੂੰ ਭਾਲਦੇ ਹਨ ਅਤੇ ਆਪਣੇ ਆਪ ਨੂੰ ਉਸ ਦੇ ਵਫ਼ਾਦਾਰ ਲੋਕਾਂ ਨਾਲ ਜੋੜਦੇ ਹਨ। ਨਿਰਾਸ਼ਾ ਅਤੇ ਅਨਿਸ਼ਚਿਤਤਾ ਦੇ ਸਮੇਂ ਪਰਮੇਸ਼ਵਰ ਵੱਲ ਮੁੜਨਾ ਅਤੇ ਵਿਸ਼ਵਾਸ ਵਿੱਚ ਏਕਤਾ ਦੀ ਭਾਲ ਕਰਨ ਨਾਲ ਬ੍ਰਹਮ ਦਖਲਅੰਦਾਜ਼ੀ ਅਤੇ ਜਿੱਤ ਹੋ ਸਕਦੀ ਹੈ। ਸਾਡੀ ਤਾਕਤ ਸਾਥੀ ਵਿਸ਼ਵਾਸੀਆਂ ਨਾਲ ਸਾਡੀ ਏਕਤਾ ਅਤੇ ਪਰਮੇਸ਼ਵਰ ਦੇ ਵਾਅਦਿਆਂ ਵਿੱਚ ਸਾਡੇ ਵਿਸ਼ਵਾਸ ਵਿੱਚ ਹੈ।
ਉਹਨਾਂ ਲੜਾਈਆਂ 'ਤੇ ਵਿਚਾਰ ਕਰੋ ਜਿਨ੍ਹਾਂ ਦਾ ਤੁਸੀਂ ਇਸ ਸਮੇਂ ਸਾਹਮਣਾ ਕਰ ਰਹੇ ਹੋ। ਕੀ ਕੋਈ ਅਜਿਹਾ ਖੇਤਰ ਹੈ ਜਿੱਥੇ ਤੁਸੀਂ ਦੱਬੇ ਹੋਏ ਅਤੇ ਤਿਆਰ ਨਹੀਂ ਮਹਿਸੂਸ ਕਰਦੇ ਹੋ? ਇਹਨਾਂ ਪਲਾਂ ਵਿੱਚ ਏਕਤਾ ਅਤੇ ਪਰਮਾਤਮਾ ਦੀ ਅਗਵਾਈ ਦੀ ਮੰਗ ਕਰਨ ਦੀ ਮਹੱਤਤਾ 'ਤੇ ਵਿਚਾਰ ਕਰੋ। ਆਪਣੇ ਆਪ ਨੂੰ ਉਹਨਾਂ ਵਫ਼ਾਦਾਰ ਵਿਸ਼ਵਾਸੀਆਂ ਨਾਲ ਜੋੜੋ ਜੋ ਤੁਹਾਡਾ ਸਮਰਥਨ ਕਰ ਸਕਦੇ ਹਨ ਅਤੇ ਪ੍ਰਾਰਥਨਾ ਕਰ ਸਕਦੇ ਹਨ। ਆਪਣੀਆਂ ਚਿੰਤਾਵਾਂ ਅਤੇ ਡਰਾਂ ਨੂੰ ਪਰਮਾਤਮਾ ਕੋਲ ਲੈ ਜਾਓ, ਇਹ ਵਿਸ਼ਵਾਸ ਕਰਦੇ ਹੋਏ ਕਿ ਉਹ ਤੁਹਾਨੂੰ ਪ੍ਰਦਾਨ ਕਰੇਗਾ ਅਤੇ ਬਚਾਵੇਗਾ। ਸਵਰਗੀ ਪਿਤਾ, ਜਿਵੇਂ ਕਿ ਮੈਂ ਅੱਜ ਆਪਣਾ ਨਵਾਂ ਸਾਹ ਲੈ ਰਿਹਾ ਹਾਂ, ਮੈਂ ਅੱਜ ਦੇ ਦੂਸਰਾ ਰਾਜਾ ਅਧਿਆਇ ਤਿੰਨ ਦੇ ਪਾਠ ਨੂੰ ਵੀ ਸਵੀਕਾਰ ਕਰ ਰਿਹਾ ਹਾਂ। ਮੈਂ ਇਸ ਤੱਥ ਨੂੰ ਸਵੀਕਾਰ ਕਰ ਰਿਹਾ ਹਾਂ ਕਿ ਮੇਰੇ ਕੰਮ ਦੀ ਪੂਰਤੀ ਮੇਰੇ ਅਨੁਕੂਲਤਾ ਨਾਲ ਸਭ ਕੁਝ ਕਰਨ ਲਈ ਹੈ। ਜਦੋਂ ਮੇਰੀ ਜ਼ਿੰਦਗੀ ਵਿੱਚ ਪਲ ਆਉਂਦੇ ਹਨ ਜਦੋਂ ਮੈਨੂੰ ਉਸ ਖੇਤਰ ਲਈ ਲੜਨਾ ਪੈਂਦਾ ਹੈ ਜੋ ਤੁਸੀਂ ਮੈਨੂੰ ਦਿੱਤਾ ਹੈ, ਮੈਨੂੰ ਉਹਨਾਂ ਲੋਕਾਂ ਨਾਲ ਘੇਰੋ ਜਿਨ੍ਹਾਂ ਕੋਲ ਵਿਸ਼ਵਾਸ ਹੈ ਕਿ ਉਹ ਮੈਨੂੰ ਉੱਚਾ ਖੜ੍ਹੇ ਹੋਣ ਅਤੇ ਮੇਰੇ ਸਾਹਮਣੇ ਰੁਕਾਵਟਾਂ ਨੂੰ ਜਿੱਤਣ ਵਿੱਚ ਸਹਾਇਤਾ ਕਰਨ। ਅਲੀਸ਼ਾ ਅਤੇ ਯਹੋਸ਼ਾਫਾਟ ਵਾਂਗ ਮੈਂ ਅੱਜ ਦੇ ਮਾਰਚਿੰਗ ਆਦੇਸ਼ਾਂ ਨੂੰ ਪ੍ਰਾਪਤ ਕਰਨ ਲਈ ਪ੍ਰਾਰਥਨਾ ਅਤੇ ਅਰਾਧਨਾ ਵੱਲ ਮੁੜਾਂਗਾ, ਕਿਉਂਕਿ ਮੈਂ ਜਾਣਦਾ ਹਾਂ ਕਿ ਤੁਹਾਡੀ ਮੌਜੂਦਗੀ ਵਿੱਚ ਮੇਰੇ ਵਾਅਦੇ ਦੇ ਰਾਹ ਵਿੱਚ ਖੜ੍ਹੇ ਦੁਸ਼ਮਣ ਨੂੰ ਹਰਾਉਣ ਦੀ ਯੋਜਨਾ ਹੈ। ਮੈਂ ਐਲਾਨ ਕਰਦਾ ਹਾਂ ਕਿ ਮੈਂ ਚਿੰਤਾ ਨਹੀਂ ਕਰਾਂਗਾ ਅਤੇ ਨਾ ਹੀ ਨਿਰਾਸ਼ ਹੋਵਾਂਗਾ, ਕਿਉਂਕਿ ਤੁਸੀਂ ਜੀਵਨ ਦੇ ਯੁੱਧ ਦੇ ਮੈਦਾਨਾਂ ਵਿੱਚ ਮੇਰੇ ਨਾਲ ਹੋ। ਤੁਸੀਂ ਮੇਰੇ ਉਤਾਰ ਚੜ੍ਹਾਅ ਵਿੱਚ ਮੇਰੇ ਨਾਲ ਹੋ। ਇਸ ਨੂੰ ਆਪਣੀ ਸੱਚਾਈ ਵਜੋਂ ਮੰਨ ਕੇ ਮੈਂ ਪਿੱਛੇ ਨਹੀਂ ਹਟਾਂਗਾ, ਪਰ ਅੱਗੇ ਵਧਾਂਗਾ ਉਹ ਜ਼ਮੀਨ ਅਤੇ ਮੌਕੇ ਲੈਣ ਲਈ ਜੋ ਤੁਸੀਂ ਮੇਰੇ ਲਈ ਰੱਖੇ ਹਨ। ਯੀਸ਼ੂ ਦੇ ਨਾਂ 'ਚ, ਆਮੀਨ।